ਮੇਰਾ ਨਾਮ ਸੁਖਦੀਪ ਸਿੱਧੂ ਆ, ਮੈਂ Sarbat Da Bhala Trust Majha zone ਦਾ ਸਲਾਹਕਾਰ ਹਾਂ। ਅੱਜ ਸਾਡੀ ਇੱਥੇ ਅ, ਮਾਝਾ ਜ਼ੋਨ ਦੀ ਟੀਮ ਸਾਡੇ ਨਾਲ ਪੰਜਾਬ ਦੇ ਪ੍ਰਧਾਨ ਸੁਖਜਿੰਦਰ ਸਿੰਘ, ਮ- ਮਨਪ੍ਰੀਤ ਸਿੰਘ ਸੰਧੂ ਇਹ ਆਏ ਨੇ ਨਾਲ ਸਾਡੇ। ਅੱਜ ਇੱਥੇ ਅਸੀਂ ਇਸ ਕਰਕੇ ਆਏ ਹਾਂ ਕਿ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਦੇ ਸਿੱਧਵਾਂ ਦੋਨਾ ਪਿੰਡ ਦੇ ਨੇੜਲੇ ਇਹ ਇੱਕ ਪਿੰਡ ਆ ਥਿਗਲੀ, ਥਿਗਲੀ ਦਾ ਤੇਤੀ ਸਾਲ ਦਾ ਨੌਜਵਾਨ ਸੀ ਜਗਬੀਰ ਸਿੰਘ ਪੁੱਤਰ ਬਲਕਾਰ ਸਿੰਘ, ਜਿਹੜਾ ਅਨਮੈਰਿਡ ਸੀਗਾ। ਇਹ ਲਗਭਗ ਪਿਛਲੇ ਸੱਤ ਅੱਠ ਸਾਲ ਤੋਂ ਦੁਬਈ ਸੀਗਾ ਤੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਪਿਛਲੇ ਪੰਜ ਸਾਲ ਤੋਂ ਲਗਾਤਾਰ ਦੁਬਈ ਸੀ, ਵਾਪਸ ਇੱਥੇ ਪੰਜਾਬ ਨਹੀਂ ਸੀ ਆਇਆ। ਉਹਦੀ ਪਿਛਲੇ ਦਿਨੀ ਅ, ਦਿਮਾਗ ਦੀ ਨਾੜੀ ਫਟਣ ਨਾਲ ਉੱਥੇ ਮੌਤ ਹੋ ਗਈ ਸੀਗੀ ਤੇ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕੁਝ ਪ੍ਰਬੰਧ ਕਰ ਸਕੇ ਆਪਣੀ ਮ੍ਰਿਤਕ ਦੇਹ ਨੂੰ ਇੱਥੇ ਲਿਆਉਣ ਲਈ। ਤੇ ਪਰਿਵਾਰ ਨੇ ਜਦੋਂ ਉੱਥੇ ਓਬਰਾਏ ਓਬਰਾਏ ਸਾਹਿਬ ਨੂੰ ਪਤਾ ਲੱਗਾ, ਭਾਰਤੀ ਐਮਬੈਸੀ ਨੂੰ ਪਤਾ ਲੱਗਾ, ਉਹ ਉਹਨਾਂ ਨੇ ਪਰਿਵਾਰ ਨਾਲ ਇੱਥੇ ਸੰਪਰਕ ਕੀਤਾ ਤੇ ਫਿਰ ਉਹਦੇ ਜਿਹੜੇ ਕਾਗਜ਼ ਪੱਤਰ ਸਾਰੇ ਦਸਤਾਵੇਜ਼ ਸੀਗੇ ਉਹ ਤਿਆਰ ਕਰਕੇ ਭਾਰਤੀ ਐਮਬੈਸੀ ਦੇ ਨਾਲ ਨਾਲੇ ਸਹਿਯੋਗ ਦੇ ਨਾਲ ਤੇ ਦੂਜਾ ਜਿਹੜਾ ਇਹ ਕੰਪਨੀ ਜਿੱਥੇ ਕੰਮ ਕਰਦਾ ਸੀਗਾ ਉਸ ਕੰਪਨੀ ਦੇ ਵੱਲੋਂ ਸਾਰਾ ਖਰਚਾ ਕੀਤਾ ਗਿਆ, ਦਸਤਾਵੇਜ਼ ਸਾਰੇ oberoi ਸਾਹਿਬ ਦੀ ਟੀਮ ਵੱਲੋਂ ਤਿਆਰ ਕੀਤੇ ਗਏ ਤੇ ਅੱਜ ਇੱਥੇ ਉਹਦੀ ਜਗਬੀਰ ਸਿੰਘ ਦੀ ਮ੍ਰਿਤਕ ਦੇਹ ਜਿਹੜੀ ਆ ਉਹਦੇ ਵਾਰਸਾਂ ਨੂੰ ਸੌਂਪਣ ਆਏ ਆ। ਇੱਥੇ ਉਹਨਾਂ ਨੂੰ ਸੌਂਪ ਕੇ ਲੈ ਕੇ ਚਲੇ ਗਏ ਨੇ। ਅਹ ਇਸ ਜਗਬੀਰ ਸਿੰਘ ਦੇ ਕਿਉਂਕਿ ਪਰਿਵਾਰਕ ਜਿਹੜੀ ਬੈਕਗ੍ਰਾਉਂਡ ਆ ਉਹ ਬੜੀ ਦੱਸੀ ਆ ਕਿ ਆਰਥਿਕ ਮੰਦਹਾਲੀ ਦੇ ਵਿੱਚੋਂ ਨਿਕਲ ਰਿਹਾ ਸਾਰਾ ਪਰਿਵਾਰ ਗੁਜ਼ਰ ਰਿਹਾ। ਸੋ ਉਹਨੂੰ ਦੋ ਹਜ਼ਾਰ ਰੁਪਈਆ oberoi ਸਾਹਿਬ ਨੇ ਹਰ ਮਹੀਨੇ ਦੋ ਹਜ਼ਾਰ ਰੁਪਈਆ ਪੈਨਸ਼ਨ ਦੇਣ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਕੁਝ ਦਿਨ ਪਹਿਲਾਂ ਜਿਹੜਾ ਅਜਨਾਲਾ ਨੇੜਲੇ ਮੱਧੂ ਛਾਂਗਾ ਪਿੰਡ ਦਾ ਨੌਜਵਾਨ ਸੀ ਬਿਕਰਮਜੀਤ ਸਿੰਘ, ਉਹਦੀ ਮ੍ਰਿਤਕ ਦੇਹ ਇੱਥੇ ਆਈ ਸੀਗੀ ਤੇ ਮਜੀਠਾ ਨੇੜਲੇ ਪਿੰਡ ਸ਼ਾਮ ਨਗਰ ਦੇ ਨੌਜਵਾਨ ਸੀਗਾ ਸ਼ਾਮ ਨਗਰ ਦਾ ਪਲਵਿੰਦਰ ਸਿੰਘ, ਉਹਦੀ ਮ੍ਰਿਤਕ ਦੇਹ ਵੀ ਇੱਥੇ ਆਈ ਸੀ। ਉਹਨਾਂ ਦੋਵਾਂ ਪਰਿਵਾਰਾਂ ਨੂੰ, ਉਹਨਾਂ ਦੋਵਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ ਦੋ ਦੋ ਹਜ਼ਾਰ ਰੁਪਈਆ ਮਹੀਨਾ ਜਿਹੜੀ ਆ ਉਹ ਪੈਨਸ਼ਨ ਦਾ ਐਲਾਨ ਕੀਤਾ ਗਿਆ। ਉਹ ਜਲਦੀ ਉਹਨਾਂ ਦੇ ਅ, ਖਾਤਿਆਂ ਦੇ ਵਿੱਚ ਪਹੁੰਚ ਜਾਏਗੀ। ਉਹਨਾਂ ਦੀ ਸਾਰੇ ਕਾਗਜ਼ੀ ਪੱਤਰੀ ਕਾਰਵਾਈ ਜਿਹੜੀ ਆ ਉਹ ਜਲਦੀ ਕਰਵਾ ਰਹੇ ਆ। ਤੇ ਹੁਣ ਤੱਕ ਜਿਹੜੀ ਆ ਇਹ ਤਿੰਨ ਸੌ ਬਹੱਤਰਵੀਂ ਜਿਹੜੀ ਡੈੱਡ ਬੋਡੀ ਆ ਇੱਥੇ ਅ, oberoi ਸਾਹਿਬ ਵੱਲੋਂ ਭੇਜੀ ਜਾ ਚੁੱਕੀ ਆ, ਜਿਹਦੇ ਵਿੱਚ ਭਾਰਤੀ ਐਮਬੈਸੀ ਦਾ ਵੀ ਸਹਿਯੋਗ ਰਿਹਾ ਤੇ ਕਈ ਵਾਰੀ ਉਹ ਸੰਬੰਧਿਤ ਕੰਪਨੀਆਂ ਵੀ ਖਰਚਾ ਕਰਦੀਆਂ ਰਹੀਆਂ ਨੇ ਤੇ ਬਹੁਤਾ ਵਾਰੀ ਖਰਚਾ ਵੀ ਜਿਹੜਾ ਉਹ Sarbat Da Bhala Trust ਵੱਲੋਂ, oberoi ਸਾਹਿਬ ਵੱਲੋਂ ਆਪਣੀ ਜੇਬ ਚੋਂ ਕੀਤਾ ਜਾਂਦਾ ਹੈ।
ਭਾਜੀ, ਅਸੀਂ ਕਪੂਰਥਲੇ ਤੋਂ ਆਏ ਹਾਂ। ਸਾਡਾ ਕਜ਼ਨ ਬ੍ਰਦਰ ਸੀ, ਉਹਨਾਂ ਦੀ ਡੈਥ ਹੋ ਗਈ ਸੀ ਬਾਹਰ ਦੁਬਈ 'ਚ ਤੇ ਉਹਨਾਂ ਦੀ ਡੈੱਡ ਬੋਡੀ ਲੈਣ ਆਏ ਹਾਂ ਅਸੀਂ ਤੇ oberoi ਹੁਣਾਂ ਨੇ ਸਾਡੀ ਹੈਲਪ ਕੀਤੀ ਹੈ ਤੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ। ਚਲੋ ਸਾਡੇ ਨਾਲ ਬਹੁਤ ਦੁੱਖ ਦੀ ਘਟਨਾ ਵਾਪਰੀ ਵਾਪਰੀ ਹੈ। ਉਹਨਾਂ ਨੂੰ ਅਸੀਂ ਮਹੀਨੇ ਪ੍ਰਤੀ ਪੈਨਸ਼ਨ ਲਾ ਕੇ ਦਿੰਦੇ ਹਾਂ ਜੀ। ਉਹ ਕਹਿੰਦੇ ਵੀ ਤੁਹਾਨੂੰ ਉਹਦਾ ਵੀ ਸਾਨੂੰ ਚਾਲੂ ਕਰਾ ਕੇ ਦੇਵਾਂਗੇ।
ਤੇ ਜਿਹੜੇ ਵੀਰ ਪੂਰਾ ਹੋਇਆ, ਇਹਦੇ ਪਿੱਛੇ ਕੌਣ ਰਹਿ ਗਿਆ ਉਹਦੇ ਬਾਰੇ?
ਉਹਨਾਂ ਦੇ ਹੁਣ ਜੀ ਮਾਤਾ ਤੇ ਬਸ ਪਿਤਾ ਜੀ ਆ ਤੇ ਉਹ ਵੀ ਕਾਫੀ ਬਜ਼ੁਰਗ ਆ ਜੀ। ਤੇ ਨਹੀਂ, ਹੋਰ ਕੋਈ ਨਹੀਂ ਹੈ ਜੀ।
ਹੋਰ ਕੋਈ ਭੈਣ ਭਰਾ ਨਹੀਂ ਹੈਗਾ?
ਬਸ ਉਹ ਦੋਨੋਂ ਹੀ ਰਹਿ ਗਏ ਆ ਪਰਿਵਾਰ 'ਚ, ਇਹੀ ਉਹਨਾਂ ਦਾ ਸਹਾਰਾ ਸੀ ਤੇ ਉਹ ਵੀ ਚਲੇ ਗਏ।